आपकी तरफ से प्रेस कॉन्फ्रेंस करी गई है पंजाबी सिंगर को लेकर, क्या ये पूरा मामला है और ये कब से आपके टच में था और कैसे आपकी मुलाकात हुई, थोड़ा बता दें।
ਇਹ ਪੰਜਾਬੀ singer Rai Jujhar, Jalandhar, he's from Jalandhar and I'm a Pretty Rai from Canada. So 2006 he came there for shows, show ਲਈ ਉੱਥੇ ਆਇਆ ਸੀਗਾ। ਸੋ ਉੱਥੇ ਉਦੋਂ ਅਸੀਂ ਇੱਕ ਦੂਜੇ ਨੂੰ ਮਿਲੇ ਹਾਂ। ਡਿਊਰਿੰਗ the shows ਅਸੀਂ ਮਿਲੇ, ਨੰਬਰ ਐਕਸਚੇਂਜ ਕੀਤੇ ਐਂਡ ਉੱਥੇ ਆ ਕੇ ਆਫ ਕੋਰਸ ਜਿੱਦਾਂ ਹੁੰਦਾ ਹੈ ਕਿ dating and all that, so ਸਾਡੀ ਡੇਟ ਸ਼ੁਰੂ ਹੋਈ ਐਂਡ then ਗੱਲ ਅੱਗੇ ਤੱਕ ਕਾਫੀ ਚਲੇ ਗਈ ਐਂਡ ਮੈਰਿਜ ਦੀ ਮੈਨੂੰ ਕਹਿੰਦਾ ਸੀ ਕਿ ਮੈਂ ਤੇਰੇ ਨਾਲ ਕਰਨੀ ਆ। ਸੋ ਮੈਂ ਉਸ ਚੀਜ਼ 'ਤੇ ਟਰਸਟ ਕੀਤਾ, ਬਲੀਵ ਕੀਤਾ ਤੇ ਬਸ, and I'm here today.
Ma'am, ਜਦੋਂ ਸ਼ੋਅ ਲਗਾਉਣ ਗਏ ਸੀਗੇ ਇੱਥੇ ਤੇ ਸ਼ੋਅ ਤੋਂ ਬਾਅਦ ਜਿੱਦਾਂ ਉਹਨਾਂ ਦੇ ਸ਼ੋਅ ਖਤਮ ਹੋ ਗਏ, ਕਿੰਨੀ ਦੇਰ ਉੱਥੇ ਰਹੇ ਨੇ ਕੈਨੇਡਾ ਦੇ ਵਿੱਚ?
ਇਹ ਸਤੰਬਰ 20th ਨੂੰ 2006 ਦੇ ਵਿੱਚ ਵਾਪਸ ਆ ਗਏ ਸੀ। I think 20 25 days ਰਹੇ ਸੀ ਉੱਥੇ।
ਉਸ ਤੋਂ ਬਾਅਦ ਵੀ ਵਿੱਚ ਗਏ ਨੇ ਕਦੀ ਕੈਨੇਡਾ?
ਹਾਂਜੀ, ਬਹੁਤ ਵਾਰੀ ਗਏ ਆ, ਉੱਥੇ ਜਾਂਦੇ ਰਹੇ ਨੇ। ਈਵਨ ਆਫਟਰ ਜਦੋਂ ਅਸੀਂ ਇਕੱਠੇ ਸੀਗੇ, ਉਦੋਂ ਬਾਅਦ ਮੇਰੇ ਕਾਫੀ ਫੈਮਿਲੀ ਫੰਕਸ਼ਨਸ ਇਹਨੇ ਕੈਨੇਡਾ ਅਟੈਂਡ ਕੀਤੇ। ਮੇਰੀ ਫੈਮਲੀਜ਼ ਨੂੰ, ਐਵਰੀ ਈਚ ਫੈਮਿਲੀ ਮੈਂਬਰ ਨੂੰ ਮਿਲਿਆ ਉੱਥੇ, ਹਰ ਇੱਕ ਦੇ ਨਾਲ ਘਰੇ visit ਨਾ। I have all the pictures and everything ਤੇ ਬਾਕੀ ਫੰਕਸ਼ਨ ਸਾਰੇ ਨੇ ਅਟੈਂਡ ਕੀਤੇ ਉੱਥੇ, ਕੈਨੇਡਾ ਜਾਂਦਾ ਰਿਹਾ।
ਤੁਸੀਂ ਕਦੋਂ ਆਏ ਉਹਨਾਂ ਦੇ ਨਾਲ ਇੱਥੇ ਇੰਡੀਆ ਦੇ ਵਿੱਚ?
ਮੈਂ 2007 ਦੇ ਵਿੱਚ ਇੱਥੇ ਉਹਨਾਂ ਕੋਲ ਆ ਗਈ ਸੀਗੀ। ਆਤਮਾ ਸਿੰਘ ਅਰਬਨ ਅਸਟੇਟ ਕਪੂਰਥਲਾ ਅਸੀਂ ਰਹਿੰਦੇ ਰਹੇ ਹਾਂ। 6 years we lived together. So ਅਸੀਂ ਉੱਥੇ 13 ਦੇ ਵਿੱਚ ਮੈਂ when I become pregnant, ਫਿਰ ਮੈਂ ਕੈਨੇਡਾ ਵਾਪਸ ਗਈ ਸੀ to give a birth to my child.
ਤੇ ਹੁਣ ਤੁਹਾਡੇ ਵੱਲੋਂ FIR ਦਰਜ ਕਰਵਾਈ ਗਈ ਹੈ, ਤੇ ਰੀਸੈਂਟਲੀ ਪਹਿਲਾਂ ਤੁਹਾਡੀ ਕਦੋਂ ਗੱਲ ਹੋਈ ਸੀ ਤੇ FIR ਦਰਜ ਕਰਾਉਣ ਦੇ ਵਿੱਚ ਕਿੰਨਾ ਕੁ ਸਮਾਂ ਫਰਕ ਰਿਹਾ?
ਲਾਸਟ ਗੱਲ ਸਾਡੀ ਹੋਈ ਸੀ ਅਕਤੂਬਰ 24th ਨੂੰ 2024, one and half month ago. So ਉਦੋਂ ਮੈਨੂੰ ਕਾਲ ਕੀਤੀ ਸੀ ਉਹਨਾਂ ਨੇ, ਬਸ ਇਹੀ ਕਿ ਮੈਂ ਤੈਨੂੰ ਸਮਝਾਉਂਦਾ ਆ, ਤੈਨੂੰ ਇੱਦਾਂ ਆ। ਪਹਿਲਾਂ ਉੱਦਾਂ ਮੈਨੂੰ ਡਰਾਉਂਦੇ ਧਮਕਾਉਂਦੇ ਰਹੇ, ਫਿਰ ਮੈਨੂੰ ਪਿਆਰ ਨਾਲ ਕਿ ਤੂੰ ਸੁਣ ਲਾ, ਕਿਉਂਕਿ ਇਹਨੂੰ ਉਦੋਂ ਪਤਾ ਲੱਗ ਗਿਆ ਸੀ ਕਿ ਮੈਂ ਕੰਪਲੇਂਟ ਕਰਤੀ ਹੈ। ਸੋ ਇਹ ਮੈਨੂੰ ਕਹਿ ਰਿਹਾ ਸੀ ਕਿ ਕੀ ਹੋ ਜਾਊਗਾ ਕੰਪਲੇਂਟ ਕਰਕੇ, ਤੂੰ ਘਰ ਖਰਾਬ ਕਰ ਲੇਂਗੀ ਆਪਣਾ ਵੀ, ਘਰ ਜਿਹੜਾ ਹੈ ਹੀ ਨਹੀਂ ਉਹਨੂੰ ਮੈਂ ਕੀ ਖਰਾਬ ਕਰੂੰਗੀ।
After FIR.
ਨਹੀਂ,
ਨਹੀਂ, after
10 ਨੂੰ FIR
after application.
Complaint application.
10 ਨੂੰ ਹੋਈ ਨਾ ਤੁਹਾਡੀ, 14 ਨੂੰ FIR ਹੋ ਗਈ ਨਾ।
ਤੇ ਹੁਣ ਤੁਹਾਡੇ ਵੱਲੋਂ FIR register ਕਰਵਾ ਦਿੱਤੀ ਗਈ ਹੈ, ਉਮੀਦ ਹੈ ਇਨਸਾਫ ਮਿਲਣ ਦੀ? ਪੁਲਿਸ ਅਧਿਕਾਰੀਆਂ ਨਾਲ ਕਿਸੇ ਨਾਲ ਗੱਲਬਾਤ ਹੋਈ? NRI section ਤੁਸੀਂ ਮਿਲੇ ਹੋ ਜਿਹੜੇ NRI ਪ੍ਰਧਾਨ ਨੂੰ, ਕੀ ਕਹਿਣਾ ਉਹਨਾਂ ਦਾ ਕੁੱਲ ਮਿਲਾ ਕੇ ਦੋਨੋਂ ਸਾਰੇ?
ਆਫ ਕੋਰਸ, ਮੈਂ ਪਹਿਲਾਂ ਵੀ ਜਿੱਦਾਂ ਦੱਸਿਆ ਕਿ ਪੁਲਿਸ ਸਪੋਰਟ ਕਰ ਰਹੀ ਹੈਗੀ ਹੈ। ਪੁਲਿਸ ਨੇ ਆਪਣਾ ਕੰਮ ਬਹੁਤ ਵਧੀਆ ਤਰੀਕੇ ਨਾਲ ਕੀਤਾ। ਮੈਨੂੰ ਕੋਈ ਇਸ ਪੁਲਿਸ ਨਾਲ ਕੋਈ ਕੰਪਲੇਂਟ ਨਹੀਂ ਹੈਗੀ। ਪੁਲਿਸ ਆਪਣਾ ਕੰਮ ਸਾਰਾ ਬਹੁਤ ਵਧੀਆ ਤਰੀਕੇ ਨਾਲ ਕਰ ਰਹੀ ਹੈ ਔਰ ਪੂਰੀ ਤਰ੍ਹਾਂ ਉਹਨਾਂ ਨੇ ਸਹਿਯੋਗ ਕੀਤਾ, ਨਾਈਸਲੀ ਟਰੀਟ ਵੀ ਕੀਤਾ ਵਧੀਆ। ਪਰ ਜਿਹੜਾ ਜਿਵੇਂ ਹੁਣ ਲੋਕਲ ਸਿੰਗਰ ਆ, ਇੱਕ ਸਿੰਗਰ ਆ, ਉਹ ਪਾਵਰ ਤੁਹਾਨੂੰ ਤੁਸੀਂ ਮੈਸੇਜ 'ਤੇ ਸੁਣ ਹੀ ਚੁੱਕੇ ਆ ਕਿ ਉਹ ਪਾਵਰ ਆਪਣੀ ਦੱਸ ਰਿਹਾ ਆ। ਪੋਲੀਟੀਕਲ ਦਬਾਅ ਜਿਹੜਾ ਮੈਂ ਪਹਿਲਾਂ ਵੀ ਦੱਸਿਆ ਕਿ ਪੁਲਿਸ 'ਤੇ ਵੀ ਹੋ ਰਿਹਾ ਹੈਗਾ। ਉਹ ਆਪਣੀ ਜੋਬ ਕਰ ਰਹੇ ਆ, ਪਰ ਉਹ ਐਂਡ ਆਫ the ਡੇ ਉਹ EMPLOYEES ਨੇ ਵਿਚਾਰੇ, ਉਹ ਪ੍ਰੈਸ਼ਰ ਥੱਲੇ ਹੈਗੇ ਨੇ, ਪਰ ਉਹ ਆਪਣਾ ਕੰਮ ਕਰੀ ਜਾ ਰਹੇ ਹੈਗੇ ਨੇ। ਸੋ ਮੈਂ ਉਹਨਾਂ ਤੋਂ ਇਹੀ ਹੋਪ ਕਰਦੀ ਹਾਂ ਔਰ ਕਿ ਉਹ ਉਹਨੂੰ ਛੇਤੀ ਤੋਂ ਛੇਤੀ ਅਰੈਸਟ ਕਰ ਲੈਣਗੇ।
ਲੱਗ ਰਿਹਾ ਹੈਗਾ ਕਿ ਕਿਉਂਕਿ ਤੁਹਾਡੇ ਵੱਲੋਂ ਜਿਹੜੀ FIR ਦਰਜ ਕਰਵਾਈ ਗਈ ਹੈ, ਹੁਣ ਲੜਾਈ ਲੜਨੀ ਪੈ ਰਹੀ ਹੈ, ਕਿਤੇ ਨਾ ਕਿਤੇ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ, ਕੋਈ ਪ੍ਰੈਸ਼ਰਾਈਜ਼ ਵੀ ਤੁਹਾਨੂੰ ਕੀਤਾ ਜਾਣਾ ਹੋਊਗਾ ਜਾਂ FIR ਜਿਹੜੀ ਕਰਵਾਈ ਹੈ ਵਾਪਸੀ ਜਾਂ ਸ਼ਿਕਾਇਤ ਨੂੰ ਲੈ ਕੇ ਕਿਸ ਤਰ੍ਹਾਂ ਦੀ ਕੋਈ ਮੈਂਟਲੀ ਹਰਾਸਮੈਂਟ ਵਗੈਰਾ ਹੋਈ?
ਆਨੈਸਟਲੀ ਦੱਸਾਂ ਮੈਂ ਤੁਹਾਨੂੰ, ਸੱਚ ਇਮੋਸ਼ਨਲ ਆਨਸਰ, ਜਿਹੜੀ ਮੈਂ ਲਾਸਟ 12 ਇਅਰਸ ਮੈਂਟਲੀ ਹਰਾਸਮੈਂਟ ਸਹੀ ਆ, ਸਿੰਗਲ ਮਦਰ ਹੋ ਕੇ ਬੱਚੇ ਨੂੰ ਐਂਡ ਇਕੱਲਿਆਂ ਟਾਈਮ ਕੱਟਿਆ ਆ, ਇਹ ਕੁਛ ਵੀ ਨਹੀਂ ਉਹਦੇ ਮੂਹਰੇ, ਕੁਛ ਵੀ ਨਹੀਂ ਉਹਦੇ ਮੂਹਰੇ ਹੈਗਾ and I'm ready for it. ਜਿੱਦਾਂ ਮੈਂ ਦੱਸਿਆ, ਜਦੋਂ ਇੱਕ ਕੁੜੀ ਵਾਈਫ ਹੁੰਦੀ ਆ, ਸਿਸਟਰ ਹੁੰਦੀ ਆ, ਇੰਨੀ ਸਟਰੋਂਗ ਰਹਿੰਦੀ, ਜਦੋਂ ਮਦਰ ਹੁੰਦੀ ਆ, ਦੁਨੀਆ ਦੀ ਕੋਈ ਪਾਵਰ ਉਹਨੂੰ ਹਰਾ ਨਹੀਂ ਸਕਦੀ ਔਰ ਮੈਨੂੰ ਕੋਈ ਪਾਵਰ ਹਰਾ ਨਹੀਂ ਸਕੂਗੀ। It's about my son ਔਰ ਮੈਨੂੰ ਕੋਈ ਵੀ ਹਰਾ ਨਹੀਂ ਸਕੂਗਾ।
ਲੱਗ ਰਿਹਾ ਕਿ ਕਿਉਂਕਿ ਹੁਣ ਤੁਸੀਂ ਪਾਰਟਿਕੂਲਰ ਤਾਂ ਇੱਥੇ ਰਹਿ ਨਹੀਂ ਰਹੇ ਹੋ, ਤੁਹਾਨੂੰ ਆਉਣਾ ਜਾਣਾ ਪੈ ਰਿਹਾ, ਬੰਦਾ ਵੈਸੇ ਹੀ ਹਰਾਸ ਹੋ ਜਾਂਦਾ ਹੈ ਕਿਉਂਕਿ ਇੱਕ ਕਾਫੀ ਲੌਂਗ ਡਿਸਟੈਂਸ ਸਫ਼ਰ ਹੁੰਦਾ ਹੈ ਔਰ ਇੱਥੇ ਤੁਸੀਂ FIR registered ਕਰਾਈ ਹੈ, ਲੱਗ ਰਿਹਾ ਕਿ ਇਨਸਾਫ ਮਿਲ ਪਾਏਗਾ, ਲੜਾਈ ਜਿੱਤ ਪਾਉਂਗੇ, ਉਸ ਨੂੰ ਸਜ਼ਾ ਹੋ ਪਾਏਗੀ ਜਾਂ ਉਹ ਅਰੈਸਟ ਹੋ ਪਾਏਗਾ?
ਮੈਨੂੰ ਉਮੀਦ ਪੂਰੀ ਹੈ, ਲੱਗ ਵੀ ਰਿਹਾ ਆ, ਕਿਉਂਕਿ ਜੇ ਸੱਚ ਦਾ ਸਾਥ ਸਾਰੇ ਦੇਣਗੇ, ਬਾਕੀ ਤੁਸੀਂ ਹੈਗੇ ਆ, ਮੀਡੀਆ ਚਾਹੇ ਤਾਂ ਕੁਛ ਨਹੀਂ ਕੀ ਨਹੀਂ ਕਰ ਸਕਦਾ ਹੈਗਾ, ਰਾਈਟ? ਉਹਨੇ ਮੀਡੀਆ ਨੂੰ ਹੀ ਗਾਲ ਕੱਢੀ ਔਰ ਮੈਂ ਮੀਡੀਆ ਨੂੰ ਹੀ ਰਿਕੁਐਸਟ ਕਰ ਰਹੀ ਹੈਗੀ ਆ। ਸੋ ਸਭ ਕੁਝ ਹੋ ਸਕਦਾ, ਸਭ ਕੁਝ ਕਰ ਸਕਦਾ। ਕਦ ਤੱਕ ਪੋਲੀਟੀਕਲ ਦਬਾਅ ਪਾਊਗਾ? ਜਿਹੜੇ ਆਫੀਸਰਸ ਵੀ ਨੇ, ਉਹ ਵੀ ਕਿਤੇ ਨਾ ਕਿਤੇ ਫੈਮਿਲੀ ਮੈਂਬਰਸ ਹੈਗੇ ਨੇ, ਕਿਤੇ ਨਾ ਕਿਤੇ 2 ਮਿੰਟ ਲਈ ਬੈਠ ਕੇ ਸੋਚਣਗੇ ਤਾਂ ਸਹੀ, if this happen to their daughter and sister, ਜੇ ਉਹਨਾਂ ਦੇ ਕਿਸੇ ਫੈਮਿਲੀ ਮੈਂਬਰ ਨਾਲ ਇਹ ਹੈਪਨ ਹੁੰਦਾ, ਕੀ ਉਹ ਸਟਿਲ ਸਪੋਰਟ ਕਰਦੇ ਇੱਦਾਂ ਦੇ ਪਰਸਨ ਨੂੰ, ਰਾਈਟ? ਸੋ ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰੂੰਗੀ ਜੋ ਇਹਨੂੰ ਸਪੋਰਟ ਕਰ ਰਹੇ ਹੈਗੇ ਨੇ ਕਿ ਤੁਸੀਂ ਇੱਕ ਵਾਰ ਇਹ ਸੋਚ ਕੇ ਦੇਖੋ ਕਿ ਜਦੋਂ ਕਿਸੇ ਕੁੜੀ ਨੂੰ ਇੱਦਾਂ ਕੋਈ ਖਰਾਬ ਕਰਦਾ ਆ, ਉਹ ਕੁੜੀ ਕੱਲ੍ਹ ਨੂੰ ਤੁਹਾਡੀ ਫੈਮਿਲੀ ਮੈਂਬਰ ਵੀ ਹੋ ਸਕਦੀ ਹੈਗੀ ਆ। So don't support these people, please.
Appeal ਕਰਨਾ ਚਾਹੋਗੇ ਤੁਸੀਂ ਸਰਕਾਰ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਨੂੰ?
ਤੁਹਾਡੇ ਬੇਟੇ ਦਾ
ਡੈਫੀਨੇਟਲੀ ਮੈਂ ਰਿਕੁਐਸਟ ਕਰੂੰਗੀ ਹੱਥ ਜੋੜ ਕੇ ਸਾਰਿਆਂ ਨੂੰ, ਇੱਥੇ ਦੇ ਮੀਡੀਆ ਨੂੰ, ਇੱਥੇ ਦੀ ਸਾਰੀ ਗਵਰਨਮੈਂਟ ਨੂੰ। ਪੁਲਿਸ ਤਾਂ ਮੇਰੀ ਸਪੋਰਟ ਕਰ ਹੀ ਰਹੀ ਆ, ਪੁਲਿਸ ਦਾ thank you ਮੈਂ ਕਰੂੰਗੀ ਬਹੁਤ ਕਿ ਉਹਨਾਂ ਨੇ ਮੇਰਾ ਇੱਥੇ ਤੱਕ ਸਾਥ ਦਿੱਤਾ ਔਰ ਮੈਂ ਉਮੀਦ ਕਰਦੀ ਹਾਂ ਕਿ ਉਹ ਨੈਕਸਟ ਵੀ ਮੈਨੂੰ ਇੱਦਾਂ ਹੀ ਸਾਥ ਦੇਣਗੇ। ਅਤੇ ਬਾਕੀ ਇੱਥੇ ਦੇ ਲੋਕ ਜਿਹੜੇ ਦੁਨੀਆ ਆ, ਬਹੁਤ ਇਮੋਸ਼ਨਲ ਪੀਪਲ ਆ, ਉਹ ਮੇਰੀ ਫੀਲਿੰਗਸ ਅਤੇ ਇਮੋਸ਼ਨਸ ਨੂੰ ਪ੍ਰੋਪਰ ਸਮਝਣਗੇ ਕਿ ਮੈਂ ਕਿਸ ਚੋਂ ਲੰਘੀ ਹੈਗੀ ਹਾਂ, ਕਿਸ ਟਾਈਮ ਚੋਂ ਲੰਘੀ ਹੈਗੀ ਹਾਂ ਔਰ ਉਹ 12 ਇਅਰਸ ਮੇਰੇ ਲਈ ਮੈਂ ਇੱਕ ਬਹੁਤ ਸਜ਼ਾ ਬੁਰੀ ਕੱਟੀ ਹੈਗੀ ਆ।
ਲਾਸਟ ਤੁਹਾਡੇ ਬੇਟੇ ਦਾ ਕੀ ਸਟੈਂਡ ਹੈ ਇਸ ਚੀਜ਼ ਨੂੰ ਲੈ ਕੇ, ਮਤਲਬ ਕਿ they want to
ਮੇਰਾ ਬੇਟਾ, ਜੇ ਮੇਰਾ ਬੇਟਾ ਮੇਰੇ ਕੋਲ ਨਾ ਹੁੰਦਾ ਜਾਂ ਮੇਰਾ ਬੇਟਾ ਮੈਨੂੰ ਪਾਵਰ ਨਾ ਦਿੰਦਾ, ਮੈਂ ਸ਼ਾਇਦ ਇੱਥੇ ਅੱਜ ਖੜ੍ਹੀ ਜਾਂ ਬੈਠੀ ਨਾ ਹੁੰਦੀ। ਮੇਰਾ ਬੇਟਾ ਹੀ ਮੈਨੂੰ ਇੱਥੇ ਤੱਕ ਭੇਜਣ ਵਾਲਾ ਆ। ਮੇਰਾ ਬੇਟਾ ਹੀ ਕਹਿ ਰਿਹਾ ਕਿ "Why don't you fight yourself? ਤੂੰ ਕਦ ਤੱਕ?" ਮੇਰੇ ਬੇਟੇ ਨੇ ਕਿਹਾ, "ਮੰਮਾ, ਜਦੋਂ ਮੈਂ 8 ਈਅਰ ਓਲਡ ਸੀਗਾ, ਮੈਨੂੰ ਇੰਟਿਊਸ਼ਨ ਹੋਣ ਲੱਗ ਗਈ ਸੀ ਕਿ ਡਾਡਾ is a fake."
ਕਿ ਉਹ ਸਿਰਫ ਟਾਈਮ ਪਾਸ ਲਈ ਮੈਨੂੰ ਗੱਲ ਕਰਦਾ ਆ, ਤੈਨੂੰ ਲਵ ਨਹੀਂ ਕਰਦਾ, because ਜਦੋਂ ਮੇਰੇ ਨਾਲ ਗੱਲ ਕਰਦਾ, ਉਹਨੇ ਕਦੇ ਨਹੀਂ ਕਿਹਾ ਵੀ ਮੈਂ ਮੰਮਾ ਨਾਲ ਗੱਲ ਕਰਨੀ ਹੈ, ਮੰਮਾ ਕਿੱਦਾਂ। ਉਹ ਸਿਰਫ ਇਨਕੁਆਇਰੀ ਕਰਦੇ ਸੀ, ਮੰਮਾ ਕਿੱਥੇ ਆ, ਕੰਮ ਤੇ ਆ, that's it. ਤੁਸੀਂ ਆਲਵੇਜ਼ ਕਰਾਈ ਕਰਦੇ ਆ। ਉਹਨੇ ਬੜੇ ਮੈਸੇजेस ਛੱਡੇ, ਡਾਡਾ ਮੰਮਾ, she loves you so much. ਕਿਸੇ ਫੰਕਸ਼ਨ ਤੇ ਗਏ, ਸਾਰੇ ਕਪਲ ਸਲੋ ਡਾਂਸ ਕਰ ਰਹੇ ਸੀ, my son was start crying ਕਿਉਂਕਿ ਮੈਂ ਬੈਠੀ ਸਾਰੇ ਕਪਲਸ ਨੂੰ ਦੇਖ ਰਹੀ ਸੀ। That was.